ਪ੍ਰਦੀਪ ਜਗਰਾਓਂ ਤੇ ਜੈਂਕੀ ਜੱਟ, ਛੋਟੀ ਉਮਰ ਦਾ ਵੱਡਾ ਮੱਲ।
ਹੋਰ ਤਰੱਕੀਆਂ ਬਖਸ਼ੇ, ਚਰਚੇ ਕਹਿੰਦੇ ਹੁੰਦੇ ਇਧਰਲੇ ਪਾਸੇ ਵਾਲਿਆ।
ਏ ਪਹਿਲੀ ਤੇ ਪਹਿਲੀ ਤੇ ਪਹਿਲੀ ਤੇ ਚੰਦਰਾ ਅੱਜ ਤਾਂ ਗੈਪ 'ਚ ਹੀ ਕੱਢੀ ਜਾਂਦਾ ਬਾਲਾਂ।
ਆਓ ਸਵਾਲ ਕਦੇ ਵੱਖਰਾ ਲਲਕਾਰ ਨੇ ਬਾਕੀ ਮਾਨ ਪੰਡਰਾਲੀ ਇੱਕ ਵੱਡਾ ਨਾਮ ਹੈ ਕਦੇ ਕਾਸਕੋ ਦੇ ਵਿੱਚ।
ਜਗਰਾਓਂ ਵਾਲਾ ਵੱਡੇ ਵੱਡੇ ਮੱਲ ਤੋਰੇ ਹੋਏ ਨੇ ਬਾਈ ਇਹ ਬੰਦੇ ਨੇ, ਤੁਸ਼ਾਰਾ ਪਰੇਰਾ ਵਰਗੇ।
ਐਨ ਕਦੇ ਮੇਰੇ ਵੀਰੋ ਭਰਾ ਨੇ ਸਾਡੇ ਜਿੰਦੇ ਹੁਣੀ ਭਾਈ ਅਰਸ਼ਣ ਦੇ ਕਿਤੇ ਧੰਨਵਾਦ ਹੈ। ਅੱਜ ਮੇਲਾ ਕਿਹੜੇ ਯਾਰਾਂ ਦਾ ਚੱਲਦਾ ਮੇਰੇ ਮਿੱਤਰੋ, ਅੱਜ ਇਹਨਾਂ ਦੀ ਵੀਰਾਂ ਦੇ ਕਿਤੇ ਵੱਡੇ ਸਹਿਯੋਗ ਨੇ ਆ ਮੇਲੇ ਨੂੰ ਕਦੇ ਕਰਾਉਣ ਦੇ ਲਈ।
ਸਿਰਾ ਕਰਾਉਂਦਾ ਪ੍ਰਦੀਪ। ਬਹੁਤ ਇਹ ਬੰਦੇ ਨੇ ਮਿਹਨਤ ਕਰਕੇ, ਆਪਣੀ ਮਿਹਨਤ ਦੇ ਨਾਲ ਬਾਈ ਬਹੁਤ ਵੱਡਾ ਮੁਕਾਮ ਹਾਸਲ ਕੀਤਾ।
ਲਓ ਸਾਹਮਣੇ ਕਿਤੇ ਗੱਭਰੂ ਤਿਆਰ ਬਰ ਤਿਆਰ ਹੈ ਕਿਤੇ ਮੁੰਡਾ ਮੱਤੀ ਵਾਲਾ ਬਾਲ ਪਾਉਣ ਦੇ ਲਈ ਖੇਡ ਦੇ ਮੈਦਾਨ ਦੇ ਵਿੱਚ ਐਨ ਤਿਆਰੀ ਫਿਰਦਾ ਹੈ।
ਚੰਗੀ ਗੱਲ ਹੈ ਯਾਰ, ਸਾਡੇ ਪੰਜਾਬ ਦੇ ਪਲੇਅਰ ਆ ਨਾ, ਸਾਡੀ ਕਾਸਕੋ ਦੇ ਪਲੇਅਰ ਅੱਜ ਇੱਕ ਬੜੇ ਲੈਵਲ ਤੇ ਜਾ ਕੇ ਖੇਡਦੇ ਨੇ, ਵਧੀਆ ਵਧੀਆ ਗੱਲ ਆ।
ਵਾਓ, ਇਧਰਲੇ ਪਾਸੇ ਕਹਿੰਦੇ ਜੈਂਕੀ ਜੱਟ ਦੀਆਂ ਬਾਲਾਂ ਪੈਂਦੀਆਂ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਅੰਦਰ।
ਜੈਂਕੀ ਜੱਟ, ਜੈਂਕੀ ਜੱਟ, ਜੈਂਕੀ ਜੱਟ, ਸਿਰੇ ਦੀ ਬਾਲ।
ਵਾਹ ਓਏ ਗੱਭਰੂ ਆ
ਲੈ ਵੀ ਸਮਾਣੇ ਵਾਲਿਆ, ਉਧਰ ਗੁਰਜੀਤ ਨਾਗਰਾ ਸਾਡਾ ਵੱਡਾ ਭਰਾ ਮੇਰੇ ਵੀਰੋ, ਉਹਦੇ ਸਾਲ ਸਾਹਿਬ ਵੀ ਕਿਤੇ ਪੁੱਜ ਗਿਆ ਆਦੇ ਮੇਲੇ ਦੇ ਉੱਤੇ।
ਓਏ ਸ਼ੰਭੂ।
ਭਾਈ ਮਹਿੰਕ ਰਾਜਪੁਰਾ, ਭਾਈ ਰਜਤ ਰਾਜਪੁਰਾ, ਇਹ ਵੀਰ ਕਿਤੇ ਜੁੜਿਆ ਕਿਤੇ ਮੇਲੇ ਦੇ ਨਾਲ।
ਜਗਰਾਉਂ ਵਾਲਾ ਪ੍ਰਦੀਪ।
ਐਨ ਗੁਰਜੀਤ ਨਾਗਰਾ ਸਾਡਾ ਵੀਰ ਹੈ ਮੇਰੇ ਮਿੱਤਰੋ, ਮਾਨ ਪੰਡਵਾਲੀ ਦੇ ਨਾਲ ਕਦੇ ਭੰਗੜੇ ਵੱਲ ਸੱਦ ਕੇ ਧਿਆਨ ਹੈ, ਪਰ ਛੱਕੇ ਕਹਿੰਦੇ ਤਾਰ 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 ਤਾਰ।
ਏ ਉਹ ਕਿਆ ਬਾਤ ਆ ਬਾਈ, ਸ਼ਾਟ ਚੈੱਕ ਕਰੋ। ਜਗਰਾਉਂ ਵਾਲਾ ਸਿਰੇ ਦਾ ਛੱਕਾ ਮਾਰ ਗਿਆ ਬਾਈ ਪ੍ਰਦੀਪ ਜਗਰਾਉਂ।
ਛੱਕੇ ਵੀ ਐ ਵੱਜਦੇ ਆ ਜਿਵੇਂ ਭੂਰਾ ਇਸ਼ਕ ਦੇ ਲਫੇੜੇ ਵੱਜਦੇ ਐ, ਜਿਵੇਂ ਟੀਮ ਤੇ ਗੜੇ ਵੱਜਦੇ ਐ, ਐ ਛੱਕੇ ਵੱਜਦੇ ਐ।
ਪਟਾਕੇ ਪਾਈ ਜਾਂਦਾ ਚੋਬਰ, ਪਟਾਕੇ ਹੀ, ਮਿਹਨਤ ਬੋਲਦੀ ਆ ਬਾਈ ਮੁੰਡੇ ਦੀ।
ਸਾਡਾ ਗੁਰਜੀਤ ਨਾਗਰਾ ਵੀਰ ਹੈ, ਹਰ ਪ੍ਰਬੰਧਕ ਵੀਰਾਂ ਦੇ ਨਾਲ ਪਿਆਰ ਹੈ ਮੇਰੇ ਵੀਰੋ। ਮਯੰਕ ਰਾਜਪੁਰਾ ਤੇ ਰਜਤ ਰਾਜਪੁਰਾ, ਉਹ ਵੀ ਵੀਰ ਉਚੇਚੇ ਤੌਰ ਤੇ ਪੁੱਜੇ ਹੋਏ ਐ। ਬਹੁਤ ਵੱਡਾ ਧੰਨਵਾਦ ਕਰਦੇ ਐ।
ਪੂਰਾ ਓਵਰ ਦਿਖਾਵਾਂਗੇ ਤੁਹਾਨੂੰ ਇਹ, ਤੁਸੀਂ ਸ਼ੇਅਰ ਕਰ ਦਿਓ ਬਸ ਮੇਰਾ ਵੀਰ।
ਮੈਚ ਬੜਾ ਚੋਟੀ ਦੇ ਟੱਕਰ ਸਿਰੇ ਦੀ ਐ, ਲੱਗਾ ਹੋਇਆ ਜ਼ੋਰ ਮੁੰਡਿਆਂ ਦਾ, ਮੁੜਕੋ ਮੁੜਕੀ ਹੋ ਗਿਆ, ਲੱਗਿਆ ਜ਼ੋਰ ਚੋਬਰਾਂ ਦਾ।
ਘੈਂਟ ਘੈਂਟ ਪਲੇਅਰ, ਘੈਂਟ ਘੈਂਟ ਛੱਕੇ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ, ਸ਼ੇਅਰ ਕਰ ਦਿਆ ਕਰੋ।
ਆਓ ਕੰਡਾ ਵੀ ਨਹੀਂ ਚੁੱਭਦਾ ਜਿਸ ਵਿੱਚ ਜ਼ੋਰ ਚੋਬਰਾਂ ਦਾ।
ਏ ਵਾਹ ਵੀ ਵਾਹ, ਸਿਰੇ ਦੀ ਬਾਲ
ਚੜੀ ਜਵਾਨੀ ਗਰਮ ਖੂਨ ਲਲਕਾਰੇ ਤਾਂ ਵੱਜਦੇ,
ਜਗਰਾਉਂ ਵਾਲਾ।
ਰਾਜੇ ਖੇਲੇ ਮਰਦ ਮੈਦਾਨੋ,
ਲਿਆ ਨੀ ਰਨ, ਲਿਆ
ਉਹ ਡਰ ਕੇ ਨਹੀਂ ਭੱਜਦੇ।
ਆਓ ਡਰ ਕੇ ਨਹੀਂ ਭੱਜਦੇ ਮੇਰੇ ਮਿੱਤਰੋ।
ਨੀ, ਕਹਿੰਦਾ ਖੇਡੂ।
ਦੁਨੀਆ ਕਿਤੇ ਸਵਾਲ ਵੇਂਦੀ ਹੈ, ਮਹਿਰਾਜ ਤੇ ਸ਼ੇਰ ਮਜਰਾ, ਇਹ ਟੀਮਾਂ ਕਿਤੇ ਟੌਸ ਲਈ ਆ ਜਾਣ।
ਅਗਲੀ ਬਾਲ ਜੈਂਕੀ ਜੱਟ ਮੱਤੀ ਵਾਲਾ ਤੇ ਜਗਰਾਉਂ ਵਾਲਾ ਪ੍ਰਦੀਪ।
ਮਹਿਰਾਜ ਤੇ ਸ਼ੇਰ ਮਜਰਾ, ਇਹ ਟੀਮਾਂ ਕਿਤੇ ਟੌਸ ਲਈ ਆ ਜਾਣ। ਲਓ
ਇਹ ਉਹ ਕਿਆ ਬਾਤ ਆ ਯਾਰ, ਮੁੰਡੇ ਨੇ ਬਹੁਤ ਤਕੜੀਆਂ ਬਾਲਾਂ ਕਰੀਆਂ ਨੇ ਬਾਈ, ਛੋਟੀ ਉਮਰ ਆ
ਇਧਰ ਆਓ ਜੀ ਟੀਮਾਂ ਟੌਸ ਲਈ। ਬੱਲੇ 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 ਬੱਲੇ, ਕਾਸਕੋ ਕ੍ਰਿਕਟ ਦਾ ਅਰਬੀ ਘੋੜਾ। ਉਧਰ ਹਰਸ਼ਤ ਨੂਰ ਬਾਈ ਹੈ, ਸਾਡਾ ਮੁੱਖ ਪ੍ਰਬੰਧਕ ਵੀ ਹੈ।
ਤੇ ਫਿਟਨੈਸ ਵੀ ਪੂਰੀ ਆ। ਉੱਡਿਆ ਫਿਰਦਾ ਮੁੰਡਾ, ਉੱਡਿਆ, ਬਹੁਤ ਤਗੜਾ ਓਵਰ ਪਾ ਕੇ ਗਿਆ।
ਬਾਈ ਨੋਟ ਕਰੋ ਜੀ, ਕੱਲ ਵੀ ਰਵੀ ਮਾਨ ਆਪਾਂ ਬੜੀ ਸਟ੍ਰਿਕਟ ਬੇਨਤੀ ਕੀਤੀ ਹੈ, ਕਿਉਂਕਿ ਇਹ ਸਾਰੇ ਬੰਦੇ ਦਾ ਆਪੋ ਆਪਣਾ ਰੁਤਬਾ ਹੁੰਦਾ ਹੈ।
ਜਗਰਾਉਂ ਵਾਲੇ ਪ੍ਰਦੀਪ ਵਰਗੇ ਦੇ ਮੂਹਰੇ ਬਾਈ ਓਵਰ ਪਾਉਣਾ ਹਨਾ ਬਹੁਤ ਵੱਡੀ ਗੱਲ ਆ।
ਸਾਡੇ ਲਈ ਕ੍ਰਿਕਟ ਮਾਂ ਬਰਾਬਰ ਹੈ, ਇੱਥੋਂ ਹੀ ਰੋਜੀ ਰੋਟੀ ਕਈਆਂ ਦੀ ਚੱਲਦੀ ਹੈ।
6-6 ਛੱਕੇ ਮਾਰਨ ਵਾਲਾ ਬੈਟਸਮੈਨ ਤੇ ਜੈਂਕੀ ਜੱਟ ਨੇ ਬਾਈ ਰੋਕ ਕੇ ਰੱਖਿਆ ਹੋਇਆ ਹਾਲੇ ਤੱਕ।
ਤੁਸੀਂ ਵੀ ਸਾਰੇ ਸਤਿਕਾਰਯੋਗ ਹੋ। ਚਿੱਟੀ ਕੰਧ ਦੇ ਅੰਦਰ ਅੰਦਰ ਦਾ ਵੀ ਬਾਲ ਨਾ ਪਾਈ ਜੇ ਕੀ ਇੱਕ ਮਿੰਟ।
ਓਵਰ ਤੁਸੀਂ ਦੇਖ ਹੀ ਲਿਆ।
ਚਿੱਟੀ ਕੰਧ ਦੇ ਅੰਦਰ ਅੰਦਰ ਕੋਈ ਵੀ ਬਾਲ ਡਿੱਗੀ, ਕਿਸੇ ਫੀਲਡਰ ਨੇ ਨਾ ਚੱਕੀ, 500 ਪਰ ਬਾਲ ਦੀ ਪੈਨਲਟੀ ਹੈ, ਪੈਸੇ ਲੈ ਕੇ ਅਗਲੀ ਬਾਲ ਪਾਊ ਫਿਰ।
ਬਿਲਕੁਲ ਯਾਰ, ਆ ਵੀ ਇੱਕ ਜ਼ਰੂਰੀ ਗੱਲ ਆ।
ਇਹ ਮੇਰੀ ਬੇਨਤੀ ਹੱਥ ਬੰਨ੍ਹ ਕੇ, ਪਿਛਲੇ ਟੂਰਨਾਮੈਂਟ ਦੇ 400 ਬਾਲਾਂ ਲੱਗੀਆਂ।
ਸਹੀ ਆ ਯਾਰ, ਚੱਕਦੇ ਨਹੀਂ ਹੈਗੇ ਯਾਰ ਪਲੇਅਰ ਬਾਈ ਬਾਉਂਡਰੀ ਤੋਂ ਬਾਹਰ ਬਾਲ,
ਲੈ ਵੀ ਜੈਂਕੀ ਪਾ ਦੇ ਬਾਲ ਵੀਰੇ।
ਆਓ ਮੱਤੀ ਵਾਲਾ, ਮੱਤੀ ਵਾਲਾ ਜੈਂਕੀ ਮੇਰੇ ਮਿੱਤਰੋ, ਆ ਬੋਲ ਵੀ ਕਿਤੇ ਵੱਧ ਗਿਆ, ਪਰ ਮਤੋਈ ਵਾਲਾ ਮੇਰੇ ਮਿੱਤਰੋ ਐਨ ਸਾਹਮਣੇ ਕਿਤੇ ਸਿੰਗਲ ਪਾ ਗਿਆ।
ਬਹੁਤ ਇਹ ਮਾੜੀ ਗੱਲ ਆ। ਜੈਂਕੀ ਤੇ ਸਨੀ, ਸਨੀ ਤੇ ਜੈਂਕੀ, ਸਿਰੇ ਦਾ ਓਵਰ ਲਾ ਗਿਆ ਬਾਈ ਜੈਂਕੀ ਜੱਟ। ਕਿਆ ਬਾਤਾਂ ਯਾਰ, ਮੁੰਡਾ ਬਹੁਤ ਤਕੜੀਆਂ ਬਾਲਾਂ ਪਾ ਗਿਆ ਜੈਂਕੀ ਜੱਟ ਮੱਤੀ ਵਾਲਾ।
ਰਨ ਕਿਤੇ ਕਿਤੇ ਵਾਧੇ ਜਿਹੜੇ ਹੋ ਚੁੱਕੇ ਐ ਖੇਡ ਮੈਦਾਨ ਦੇ ਵਿੱਚ। ਇਹ ਵੀ ਸਮਾਣੇ ਆਇਆ ਦੱਸ ਦੁਨੀਆ ਨੂੰ, ਸਾਹਮਣੇ ਕਿਤੇ ਜੈਂਕੀ ਦੀਆਂ ਬਾਲਾਂ ਪੈਂਦੀਆਂ ਨੇ।
ਹਾਂ, ਵਾਕਈ ਹੁਣ ਤਾਂ ਨਹੀਂ ਸੀ ਠੀਕ। ਹਾਂ, ਅਗਲੀ ਬਾਲ ਅਸੀਂ ਤਾਂ ਪਾਵਾਂ ਕਰਾਂਗੇ ਜੇ ਪਿਛਲੀ ਆਊਟ ਕਰੂ ਮੇਰੇ ਵੀਰੋ।
ਲੈ ਵੀ ਸਿਰੇ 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 ਦਾ ਸ਼ਾਟ, ਕਿਆ ਬਾਤ ਆ ਬਾਈ।
ਵਾਕਈ ਚਰਚੇ ਹੁੰਦੇ ਆ ਯਾਰ, ਜੱਗੇ ਮਰਜ਼ੀ ਕੋਈ ਸੁਪਰਸਟਾਰ ਹੈ, ਪਰ ਮੇਰੇ ਵੀਰੋ ਗਰਾਊਂਡ ਜਾਂ ਤੇ ਗਰਾਊਂਡ ਦੇ ਅੰਦਰ ਵੀ ਨਾ ਫੜੋ ਫਿਰ ਤੇ ਹਰਸ਼ ਬਾਈ ਸਵਾਲ ਹੈ, ਤੇ ਜੇ ਗਰਾਊਂਡ ਦੇ ਅੰਦਰ ਫੜਨੀ ਹੈ ਜਿਵੇਂ ਚਰਚੇ ਹੁੰਦੇ ਆ ਫਿਰ ਕੰਧ ਤੋਂ।
ਜਗਰਾਉਂ ਵਾਲਾ ਹੱਲਾ ਗੁੱਲਾ ਕਰਾਈ ਜਾਂਦਾ ਪ੍ਰਦੀਪ ਜਗਰਾਉਂ। ਕਰ ਦਿਓ ਸ਼ੇਅਰ ਮੁਲਖੋ,
ਹਾਂ, ਜਿਹੜੀ ਬਾਹਰ ਜਾਂਦੀ ਹੈ ਪ੍ਰਬੰਧਕ ਵੀਰ ਕਹਿੰਦੇ ਉਹ ਚ ਕਿਸੇ ਪਲੇਅਰ ਦਾ ਕੋਈ ਲੇਖਾ ਟਿੱਕਾ ਨਹੀਂ, ਬਾਲਾਂ ਜਿੰਨੀਆਂ ਮਰਜ਼ੀ ਲੈ ਲਿਓ।
ਜਰੂਰ ਸ਼ੇਅਰ ਕਰਿਓ ਬਾਈ। ਹੋਰ ਪਲੇਅਰਾਂ ਦੀਆਂ ਵੀਡੀਓ ਦੇਖਣ ਲਈ ਪੇਜ ਫੋਲੋ ਕਰ ਲਓ, YouTube channel Pakke Pinda Aale, Facebook ਅਮਨ ਬੈਨੀਪਾਲ ਤੇ ਇੰਸਟਾਗ੍ਰਾਮ ਅਮਨ ਬੈਨੀਪਾਲ ਕਰ ਲਓ ਫੋਲੋ, ਸਬਸਕ੍ਰਾਈਬ।
ਪਿਛਲੀ ਵਾਰੀ 400 ਲੱਗੀਆਂ, ਐਤਕੀ 500 ਲੱਗ ਜਾਂਦੀਆਂ, ਕੋਈ ਚੱਕਰ ਨਹੀਂ। ਪਰ ਮੇਰੇ ਵੀਰੋ ਕੱਲ ਵੀ ਅਸੀਂ ਦੇਖਿਆ, ਹੁਣ ਨਾਂ ਨਹੀਂ ਲੈਣਾ, ਮੁੰਡੇ ਯਾਰ ਇੱਕ ਕਦਮ ਨਹੀਂ ਪੁੱਟਦੇ ਬਾਉਂਡਰੀ ਤੋਂ।
ਘੈਂਟ ਘੈਂਟ ਪਲੇਅਰਾਂ ਦੀਆਂ ਘੈਂਟ ਘੈਂਟ ਵੀਡੀਓ ਆਉਂਦੀਆਂ ਰਹਿਣਗੀਆਂ।
ਇਹ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ।